ਸਤਿ ਸ਼੍ਰੀ ਅਕਾਲ ਜੀ, The T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੰਚਨ ਸਵਾਗਤ ਕਰਦੀ ਹਾਂ। ਪੈਨੋਰਾਮਾ ਇੰਡੀਆ ਗਣਤੰਤਰ ਦਿਵਸ ਦੋ ਹਜ਼ਾਰ ਛੱਬੀ ਸੈਲੀਬ੍ਰੇਸ਼ਨ, G T A ਵਿੱਚ ਭਾਰਤੀ ਸੱਭਿਆਚਾਰ ਦਾ ਸ਼ਾਨਦਾਰ ਪ੍ਰਦਰਸ਼ਨ। ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਇੱਕ ਫਰਵਰੀ ਦੋ ਹਜ਼ਾਰ ਛੱਬੀ ਨੂੰ G T A ਖੇਤਰ ਅੰਦਰ ਪੈਨੋਰਾਮਾ ਇੰਡੀਆ ਵੱਲੋਂ ਗਣਤੰਤਰ ਦਿਵਸ ਦੋ ਹਜ਼ਾਰ ਛੱਬੀ ਦਾ ਸਮਾਗਮ ਬੜੇ ਹੀ ਸ਼ਾਨਦਾਰ ਅਤੇ ਸਫਲ ਤਰੀਕੇ ਨਾਲ ਆਯੋਜਿਤ ਕੀਤਾ ਗਿਆ। ਪੀਅਰਸਨ ਕਨਵੈਨਸ਼ਨ ਸੈਂਟਰ ਵਿੱਚ ਹੋਏ ਇਸ ਵਿਸ਼ਾਲ ਜਸ਼ਨ ਵਿੱਚ ਇੰਡੋ ਕੈਨੇਡੀਅਨ ਕਮਿਊਨਿਟੀ ਨੇ ਭਰਪੂਰ ਉਤਸ਼ਾਹ ਅਤੇ ਜੋਸ਼ ਨਾਲ ਭਾਗ ਲਿਆ। ਸਮਾਗਮ ਦੌਰਾਨ ਭਾਰਤ ਦੀ ਵੱਖ-ਵੱਖਤਾ, ਰੀਤੀ ਰਿਵਾਜ਼ਾਂ ਅਤੇ ਸੰਸਕ੍ਰਿਤਿਕ ਵਿਰਾਸਤ ਨੂੰ ਬੜੇ ਹੀ ਸੁੰਦਰ ਅੰਦਾਜ਼ ਵਿੱਚ ਦਰਸਾਇਆ ਗਿਆ। ਇਸ ਭਵਯ ਸਮਾਗਮ ਦੀ ਅਗਵਾਈ ਪੈਨੋਰਾਮਾ ਇੰਡੀਆ ਦੀ ਚੇਅਰਪਰਸਨ ਵਿਦੇਹੀ ਭਗਤ ਵੱਲੋਂ ਕੀਤੀ ਗਈ ਹੈ। ਉਹਨਾਂ ਦੇ ਨਾਲ executive director Arun Chauhan, executive director finance Ravi Rawlani, vice chair Sumita Sinha ਅਤੇ ਡਿਜੀਟਲ ਮੀਡੀਆ ਤੇ ਪੀਆਰ ਡਾਇਰੈਕਟਰ ਮਿਲਨ ਵਰਮਾ ਨੇ ਸਮਾਗਮ ਦੀ ਸਫਲਤਾ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੋਸ਼ਲ ਮੀਡੀਆ ਦੀ ਜ਼ਿੰਮੇਵਾਰੀ ਨਿਧੀ ਸਚਦੇਵ, ਡਾਇਰੈਕਟਰ ਸੋਸ਼ਲ ਮੀਡੀਆ ਵੱਲੋਂ ਸੰਭਾਲੀ ਗਈ ਹੈ, ਜਦਕਿ ਵੈਂਡਰ ਮੈਨੇਜਮੈਂਟ ਅਤੇ ਸਪਾਂਸਰਸ਼ਿਪ ਦੀ ਅਗਵਾਈ ਅਮਿਤ ਨਾਇਕ, ਪੁਸ਼ਕਰ ਗੋਇਲ ਅਤੇ ਨਾਗੇਂਦਰ ਹਮਸਾਲਾ ਵੱਲੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਵਲੰਟੀਅਰ ਅਤੇ ਕਮਿਊਨਿਟੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਮਨੀ ਭੰਡਾਰੀ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਨਿਭਾਈ ਹੈ। ਸਮਾਗਮ ਦੀ ਸ਼ੁਰੂਆਤ Mister and Miss Panorama India contest ਨਾਲ ਹੋਈ, ਜਿਸ ਨੇ ਦਰਸ਼ਕਾਂ ਦਾ ਖੂਬ ਮਨ ਮੋਹ ਲਿਆ ਹੈ। ਇਸ ਤੋਂ ਬਾਅਦ ਆਰਟ ਕੰਪੀਟੀਸ਼ਨ, ਸੰਸਕ੍ਰਿਤ ਪ੍ਰਦਰਸ਼ਨ ਅਤੇ ਦੇਸ਼ ਭਗਤੀ ਸੈਗਮੈਂਟ ਨੇ ਸਮਾਗਮ ਨੂੰ ਹੋਰ ਰੰਗ ਬਖਸ਼ਿਆ ਹੈ। ਦੁਪਹਿਰ ਦੇ ਇੱਕ ਵਜੇ ਹੋਇਆ ਦੇਸ਼ ਭਗਤੀ ਸੈਗਮੈਂਟ ਦਰਸ਼ਕਾਂ ਲਈ ਖਾਸ ਤੌਰ ਤੇ ਪ੍ਰੇਰਣਾਦਾਇਕ ਸਾਬਿਤ ਹੋਇਆ ਹੈ। ਪੈਨੋਰਾਮਾ ਆਈਡਲ ਕੰਪੀਟੀਸ਼ਨ ਅਤੇ ਫੋਕ ਡਾਂਸ ਮੁਕਾਬਲਿਆਂ ਨੇ ਹਾਲ ਹੀ ਵਿੱਚ ਮੌਜੂਦ ਹਰ ਦਰਸ਼ਕ ਨੂੰ ਝੂਮਣ ਲਈ ਮਜਬੂਰ ਕਰ ਦਿੱਤਾ। ਸ਼ਾਮ ਦੇ ਤਿੰਨ ਵੱਜ ਕੇ ਤੀਹ ਮਿੰਟ ਤੇ ਹੋਏ Mister and Miss Panorama India crowning ceremony ਸਮਾਗਮ ਦਾ ਕੇਂਦਰੀ ਆਕਰਸ਼ਣ ਬਣੀ। ਆਖਰ ਵਿੱਚ ਨਤੀਜੇ ਅਤੇ ਇਨਾਮ ਵੰਡ ਸਮਾਰੋਹ ਨਾਲ ਸਮਾਗਮ ਦਾ ਸਫਲ ਅੰਤ ਕੀਤਾ ਗਿਆ। ਇਸ ਸਮਾਗਮ ਦੌਰਾਨ ਰਾਜਵਾਰ ਭਾਰਤੀ ਖਾਣੇ ਦੇ ਬੂਥ, ਰੰਗ ਬਿਰੰਗੀ ਸਜਾਵਟ ਅਤੇ ਵੱਖ-ਵੱਖ ਵੈਂਡਰ ਸਟਾਲਾਂ ਨੇ G T A ਵਿੱਚ ਭਾਰਤੀ ਸੱਭਿਆਚਾਰ ਦੀ ਖੂਬਸੂਰਤ ਛਾਪ ਛੱਡੀ ਹੈ। ਮੀਡੀਆ ਅਤੇ ਫੋਟੋਗ੍ਰਾਫਰਾਂ ਲਈ ਵੀ ਇਹ ਸਮਾਗਮ ਇੱਕ ਬੇਮਿਸਾਲ ਮੌਕਾ ਸਾਬਿਤ ਹੋਇਆ। ਪੈਨੋਰਾਮਾ ਇੰਡੀਆ ਵੱਲੋਂ ਆਯੋਜਿਤ ਇਹ ਸਮਾਰੋਹ G T A ਵਿੱਚ ਵਸਦੀ ਭਾਰਤੀ ਕਮਿਊਨਿਟੀ ਲਈ ਇੱਕ ਯਾਦਗਾਰ ਪਲ ਬਣ ਗਿਆ ਹੈ, ਜਿਸ ਨੇ ਸਾਬਤ ਕਰ ਦਿੱਤਾ ਹੈ ਕਿ ਭਾਰਤੀ ਲੋਕ ਆਪਣੀ ਵਿਰਾਸਤ ਅਤੇ ਸੰਸਕ੍ਰਿਤੀ ਨੂੰ ਮਨਾਉਂਦੇ ਹੋਏ ਕੈਨੇਡਾ ਦੇ ਬਹੁ ਸੰਸਕ੍ਰਿਤਿਕ ਸਮਾਜ ਵਿੱਚ ਮਾਣ ਨਾਲ ਆਪਣੀ ਪਹਿਚਾਣ ਕਾਇਮ ਰੱਖ ਸਕਦੇ ਨੇ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।